ਹਾਂਜੀ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰਾਂ ਦਾ ਝੋਨਾ ਜਿਹੜਾ 10 ਤੋਂ 15 ਦਿਨ ਹੋ ਗਏ ਆ ਲਾਏ ਨੂੰ, ਤੇ ਕਿਸਾਨ ਵੀਰਾਂ ਦੇ ਸਵਾਲ ਸੀਗੇ ਕਿ ਝੋਨਾ ਜਿਹੜਾ ਪੀਲਾ ਪੈ ਰਿਹਾ ਤੇ ਝੋਨਾ ਜਿਹੜਾ ਫੁਟਾਰਾ ਨਹੀਂ ਕਰ ਰਿਹਾ, ਇਹਦੇ ਬਾਰੇ ਕੋਈ ਹੱਲ ਦੱਸੋ। ਤੇ ਕਿਸਾਨ ਵੀਰੋ, ਸਭ ਤੋਂ ਸਸਤਾ ਹੱਲ ਹੈਗਾ ਜੀ ਇਹਦਾ, ਝੋਨੇ ਨੂੰ ਜਿਹੜਾ ਫੁਟਾਰਾ ਵੀ ਵਧੀਆ ਕਰੂਗਾ ਤੇ ਤੁਹਾਡਾ ਜਿਹੜਾ ਝੋਨਾ ਕਾਲਾ ਸ਼ਾਹ ਨਾਗ ਵਰਗਾ ਹੋ ਜਾਊਗਾ। ਕਿਸਾਨ ਵੀਰੋ, ਤੁਸੀਂ ਕਰਨਾ ਕੀ ਆ, ਮੈਗਨੀਸ਼ੀਅਮ ਲੈਣਾ ਜੀ ਕਿੱਲੇ ਦਾ ਘੱਟ ਤੋਂ ਘੱਟ 10 ਕਿਲੋ ਤੇ ਵੱਧ ਤੋਂ ਵੱਧ ਡੋਜ਼ ਆ ਜਿਹੜੀ ਆਪਾਂ 10 ਕਿਲੋ ਇੱਕ ਕਿੱਲੇ ਦੀ ਡੋਜ਼ ਆ ਜਿਹੜੀ ਵਰਤਣੀ ਹੈ। ਮੈਗਨੀਸ਼ੀਅਮ ਸਸਤਾ ਤੱਤ ਆ ਜੀ, 20 ਕਿਲੋ, 25 ਕਿਲੋ ਦੀ ਪੈਕਿੰਗ ਆਉਂਦੀ ਹੈ ਤੇ 20-25 ਰੁਪਏ ਜਿਹੜਾ ਕਿਲੋ ਦੇ ਹਿਸਾਬ ਨਾਲ ਆਪਾਂ ਨੂੰ ਮਿਲ ਜਾਂਦਾ ਮੈਗਨੀਸ਼ੀਅਮ। ਤੇ ਮੈਗਨੀਸ਼ੀਅਮ ਦਾ ਕੰਮ ਕੀ ਹੈ? ਕਲੋਰੋਫਿਲ ਆ ਜਿਹੜਾ ਵਧਾਉਂਦਾ, ਯਾਨੀ ਕਿ ਹਰਾਪਨ ਆ ਜਿਹੜਾ ਵਧਾਉਂਦਾ। ਜੇ ਹਰਾਪਨ ਵਧਾਊਗਾ ਤਾਂ ਉਹਦੇ ਨਾਲ ਜਿਹੜਾ ਆਪਣਾ ਝੋਨਾ ਹਰਾ ਹੋ ਕੇ ਤੇ ਫੁਟਾਰਾ ਵੀ ਕਰਨਾ ਸ਼ੁਰੂ ਕਰ ਦੂਗਾ, ਪੀਲਾਪਨ ਆ ਜਿਹੜਾ 3 ਤੋਂ 4 ਦਿਨਾਂ ਦੇ ਵਿੱਚ ਚੱਕ ਦੂਗਾ। ਕਿਸਾਨ ਵੀਰੋ, ਜੇ ਤੁਸੀਂ ਮੈਗਨੀਸ਼ੀਅਮ ਨਹੀਂ ਵਰਤਿਆ ਤਾਂ ਇੱਕ ਵਾਰ ਵਰਤ ਕੇ ਜ਼ਰੂਰ ਦੇਖੋ, ਚਾਹੇ ਇੱਕ ਕਿੱਲੇ ਦੇ ਵਿੱਚ ਟਰਾਇਲ ਕਰ ਲਓ ਤੁਸੀਂ। ਮੈਗਨੀਸ਼ੀਅਮ ਆ ਜਿਹੜਾ 10 ਕਿਲੋ ਤੋਂ ਲੈ ਕੇ 20 ਕਿਲੋ ਤੱਕ ਆਪਾਂ ਵਰਤ ਸਕਦੇ ਹਾਂ। ਘੱਟ ਤੋਂ ਘੱਟ 10 ਕਿਲੋ ਦੀ ਡੋਜ਼ ਆਪਾਂ ਨੂੰ ਦੇਣੀ ਆ। ਤੇ ਮੈਗਨੀਸ਼ੀਅਮ ਆਪਾਂ ਯੂਰੀਆ ਦੇ ਨਾਲ ਰਲਾ ਕੇ ਛਿੱਟਾ ਨਹੀਂ ਦੇਣਾ, ਕਿਉਂਕਿ ਇਹ ਪਾਣੀ ਛੱਡ ਜਾਂਦਾ। ਕੱਲੇ ਦਾ ਛਿੱਟਾ ਤੁਸੀਂ ਦੇ ਸਕਦੇ ਹੋ ਮੈਗਨੀਸ਼ੀਅਮ ਦਾ। ਤੇ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ, ਝੋਨਾ ਜਿਹੜਾ ਤੁਹਾਡਾ ਪੀਲਾ ਹੋਇਆ, ਫੁਟਾਰਾ ਨਹੀਂ ਕਰ ਰਿਹਾ, 4-5 ਦਿਨਾਂ ਦੇ ਵਿੱਚ ਕਾਲਾ ਸ਼ਾਹ ਝੋਨਾ ਤੁਹਾਡਾ ਨਾਗ ਵਰਗਾ ਹੋ ਜੂ, ਤਾਂ ਵਧੀਆ ਫੁਟਾਰਾ ਕਰਨਾ ਸ਼ੁਰੂ ਕਰ ਦੂਗਾ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਫੋਲੋ ਕਰਨਾ।